ਬੇਗੋਵਾਲ ਦੇ ਮੇਲੇ ਦੀਆਂ ਰਿਪੋਰਟਾਂ ਓਕੇ ਨੇ। ਮਲੂਕ ਦੇ ਦੋ ਜੱਫੇ ਜੇਪੀ ਬੇਗੋਵਾਲ ਤੇ ਜੀ ਖਾਨ ਵੱਲੋਂ 20,000 ਦੇ।
20,000 ਦੇ ਮੇਰੇ ਵੀਰੋ ਜੇਪੀ ਬੇਗੋਵਾਲ ਤੇ ਨਾਲ ਕਹਿੰਦੇ ਜੀ ਖਾਨ ਭਦੌੜ ਵਾਲਾ। ਪਰ ਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆ ਦੁਨੀਆ ਮੋਟਰਸਾਈਕਲ ਵਾਲੀ ਤੀਜੀ ਆ ਗਈ ਜੀ। ਆ ਤੀਜੀ ਮੋਟਰਸਾਈਕਲ ਵਾਲੀ ਪਲੱਸ 15,000 ਮੇਰੇ ਮਿੱਤਰੋ। ਆਹ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਅੱਜ, ਪਰ ਦੂਜੇ ਪਾਸੇ ਚੋਲੇ ਵਾਲਾ, ਚੋਲੇ ਵਾਲਾ ਤੇ ਦੁੱਲਾ। ਵਾਹ ਓਏ ਦੁੱਲੇ, ਇੱਕ ਵਾਰੀ ਮੈਨੂੰ ਲਵਾ ਦਿਓ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਸਤਿਕਾਰ ਹੈ।
ਇਵਾਨ ਸਿੱਧੂ ਤੇ ਰਮਜ਼ਾਨ, ਸਾਡਾ ਰਮਜ਼ਾਨ।
ਡੀਟੀਓ, ਡੀਟੀਓ, ਪਲੀਜ਼ ਯਾਰ ਗਰਾਊਂਡ ਕਲੀਅਰ ਕਰ ਦਿਓ। ਕਿੰਨਾ ਕੀ ਮਿੰਨਤਾਂ ਕਰਵਾਓਗੇ ਯਾਰ, ਪਲੀਜ਼। ਲਓ ਸਾਹਮਣੇ ਡੀਟੀਓ, ਡੀਟੀਓ, ਡੀਟੀਓ ਔਰ ਦੂਜੇ ਪਾਸੇ ਆ ਚੱਕ ਵੀ ਡੀਟੀਓ। ਆ ਹਰੇ ਜਿਹੇ ਰੰਗ ਦਾ ਨਾ ਨੌਜਵਾਨ ਹੈ, ਵੈਸੇ ਤਾਂ ਤੂੰ ਸਾਰੀ ਦੁਨੀਆ 'ਚ ਖੇਡਿਆ, ਮੈਨੂੰ ਲੱਗਦਾ ਯੂਰੋ ਨਹੀਂ ਹੋਣੇ, ਹੋਣਗੇ ਤਾਂ ਸਹੀ ਪਰ ਓਨੇ ਨਹੀਂ ਹੋਣੇ। ਆ ਸਾਹਬ ਨੌਜਵਾਨ ਹੈ, ਅੱਜ ਬੇਗੋਵਾਲ ਦੇ ਵਿੱਚੋਂ ਯੂਰੋਆਂ ਦੇ ਮਾਨ ਸਨਮਾਨ ਲੱਖੀ ਜਰਮਨੀ ਜੀ ਉਹਨਾਂ ਵੱਲੋਂ ਮੇਰੇ ਵੀਰੋ ਦਿੱਤਾ ਜਾ ਰਿਹਾ। ਆਇਆ ਵੀ ਬਰੀਕ।
ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ। ਬਸ ਸੇਫ ਜਾਇਓ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦਿਲੋਂ ਦੁਆਵਾਂ ਸਭ ਲਈ ਹੈ।
ਜੱਗੂ, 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 ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆ ਦੁਨੀਆ ਇਸ਼ਾਰੇ ਜੱਗੂ ਬੱਲ ਕਰਦੀ। ਜੱਗੂ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਜੱਗੂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਓ ਮਾਰੋ ਤਾੜੀਆਂ, ਫਾਈਨਲ ਦੀ ਪਹਿਲੀ ਰੇਡ। ਸ਼ਾਜੀ ਆ ਗਿਆ, ਸਨੀ ਨਾਰਵੇ, ਗੁਰਜੀਵ ਨੰਨੜ, ਜੈਲਾ ਧੂਰਕੋਟੀਆ ਕਹਿੰਦਾ ਵੀ ਤਿੰਨ ਕਬੱਡੀਆਂ 5000 ਦੀਆਂ, 5000 ਦੀਆਂ ਮੇਰੇ ਮਿੱਤਰੋ।
ਜੀ ਪੁੱਜ ਚੁੱਕੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਆ, ਵੱਡੀਆਂ ਕਲਮਾਂ ਤੇ ਵੱਡੇ ਨਾਮ ਨੇ। ਰਮਨ ਨੇ ਬੜੇ ਮਾਣ ਨਾਲ ਆਖਿਆ ਵੀ ਸੰਧੂ ਕੁਲਦੀਪ ਜੀ ਆਏ ਹੋਏ ਨੇ। ਰੁਪਿੰਦਰ ਚੱਕ ਮੈਂ ਇੱਕ ਮੁੰਡਾ।
ਆ ਦੁੱਲਾ ਆ ਗਿਆ ਮੇਰੇ ਪੰਜਾਬੀ ਵੀਰੋ, ਬੇਗੋਵਾਲ ਦਾ ਫਾਈਨਲ ਇਸ ਵੇਲੇ। ਆ ਚੋਲੇ ਵਾਲਾ ਅਰਸ਼ ਹੈ। ਜੇਪੀ ਕਹਿੰਦਾ ਵੀ 100 ਯੂਰੋ ਦੇ ਦੋ ਜੱਫੇ ਲਵਾ ਦਿਓ ਵੀਰਿਆ, ਪਰ ਸਾਹਮਣੇ ਪੁਆਇੰਟ।